ਹਾਂਜੀ ਕਿਸਾਨ ਭਰਾਵੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦੇ? ਬਾਈ ਹੋਰ ਠੀਕ ਠਾਕ ਹੋਵੋਗੇ। ਬਾਈ ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਈ ਆ ਨਾ, ਗੁਰਵੀਰ ਡੇਅਰੀ ਫਾਰਮ ਦੇ ਵਿੱਚੋਂ ਬਣਾਈ ਆ ਮਿੱਤਰੋ, ਜੋ ਕਿ ਬਾਈ ਆ ਬਹੁਤ ਘੈਂਟ ਕੰਮ ਕਰਨ ਜਾ ਰਿਹਾ ਤੇ ਆਪਣੇ ਸਾਰੇ ਵੀਰਾਂ ਦੀ ਸਿਹਤ ਦਾ ਖਿਆਲ ਰੱਖਣ ਵਾਲਾ ਕੰਮ ਹੀ ਇੱਕ ਤਰ੍ਹਾਂ, ਕਿਉਂਕਿ ਅੱਜ ਕੱਲ ਬਹੁਤ ਮਿਲਾਵਟ ਵਾਲੀਆਂ ਚੀਜ਼ਾਂ ਆਉਂਦੀਆਂ, ਹਰੇਕ ਭਰਾਵਾਂ ਨੂੰ ਹੀ ਪਤਾ ਹਨਾ। ਤੇ ਆਪਾਂ ਤੁਹਾਡੀ ਬਾਈ ਨਾਲ ਗੱਲ ਕਰਾ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਵੀਰੇ, ਇੱਕ ਤਾਂ ਨਾਮ ਦੱਸੀ ਆਪਣਾ।
ਜਗਜੀਤ ਸਿੰਘ।
ਜਗਜੀਤ ਸਿੰਘ। ਡੇਅਰੀ ਆਪਣਾ ਨਾਮ ਕੀ ਡੇਅਰੀ ਦਾ?
Gurveer dairy farm.
Gurveer dairy farm ਹੈ। ਆਪਣੀ ਲੋਕੇਸ਼ਨ?
ਚੀਮਾ ਜੀ।
ਚੀਮਾ ਲੋਕੇਸ਼ਨ ਆ ਗਈ, ਨਾਈਵਾਲ ਰੋਡ ਤੇ ਆਪਣਾ ਹਨਾ ਫਾਰਮ ਆ ਜਾਂਦਾ। ਲੈ ਬਾਈ ਦੱਸੀ ਆਪਾਂ ਜਿਹੜਾ ਖੋਆ ਤਿਆਰ ਕਰਨ ਲੱਗਣਾ।
ਖੋਆ ਆਪਾਂ ਪਿਓਰ ਤਿਆਰ ਕਰਨਾ ਜੀ।
ਪਿਓਰ ਤਿਆਰ, ਮੰਨ ਕੇ ਚੱਲ ਵੀ ਕੋਲੇ ਖੜ ਕੇ ਅਗਲਾ ਕਢਾ ਲੇ।
ਮਰਜ਼ੀ ਕਢਵਾ ਲੇ ਜੀ।
ਜਿਹਨੇ ਦੁੱਧ ਲੈ ਕੇ ਆਣਾ ਖੋਏ ਖਾਤਰ?
ਦੁੱਧ ਨਹੀਂ ਜੀ, ਖੋਆ ਹੀ ਆਪਾਂ ਦੇਣਾ।
ਖੋਆ ਹੀ ਮਿਲੂ, ਠੀਕ ਆ। ਤੇ ਕੱਲਾ ਖੋਆ, ਹੋਰ ਘਿਓ ਵਗੈਰਾ?
ਖੋਆ ਜੀ, ਕੁਛ ਨਹੀਂ।
ਖੋਏ ਦੀ ਕੁਆਲਿਟੀ ਜਮਾ ਟੌਪ ਹੋਣੀ ਹੈ। ਤੇ ਰੇਟ ਕੀ ਹੋਣ ਜਾ ਰਿਹਾ?
ਰੇਟ ਆਪਾਂ ਫੋਨ ਤੇ।
ਰੇਟ ਫੋਨ ਤੇ ਕਰ ਲਵਾਂਗੇ ਜਿਹੜੇ ਭਰਾ ਨੇ ਲੈਣਾ। ਲੈ ਮਿੱਤਰੋ, ਮਾੜਾ ਜਿਹਾ ਤੁਸੀਂ ਮੱਝਾਂ 'ਚ ਮਾਰੋ ਨਿਗਾਹ, ਐਨ ਚਮਕਦੀਆਂ ਪਈਆਂ ਵੀਰਾਂ ਕੋਲੇ, ਸਾਰੀ ਦੁੱਧ ਆਪਣਾ ਆਪਦਾ। ਜਿਹੜੇ ਭਰਾ ਨੇ ਸ਼ੁੱਧ ਚੀਜ਼ ਖਾਣੀ ਆ ਹਨਾ, ਉਹਦੇ ਖਾਤਰ ਵੀਰੇ ਪੈਸਾ ਨਹੀਂ ਦੇਖਿਆ ਜਾਂਦਾ ਹਨਾ, ਕਿਉਂਕਿ ਮਿਲਾਵਟ ਵਾਲੀਆਂ ਚੀਜ਼ਾਂ ਅੱਜ ਕੱਲ ਬਹੁਤ ਆਉਂਦੀਆਂ ਤੇ ਇਹ ਬਹੁਤ ਵਧੀਆ ਉਪਰਾਲਾ ਬਾਈਆਂ ਦਾ ਹਨਾ। ਤੇ ਬਾਈ ਖੋਆ ਤਿਆਰ ਕਰਕੇ ਦੇਣਗੇ ਤੁਹਾਨੂੰ। ਜਿਹੜੇ ਭਰਾ ਨੇ ਕੋਲੇ ਖੜ ਕੇ ਕਰਾਉਣਾ, ਕੋਲੇ ਖੜ ਕੇ ਕਰਾ ਲੇ, ਤੇ ਨਹੀਂ ਵੀਰਾਂ ਨੂੰ ਆਰਡਰ ਦੇ ਸਕਦੇ ਹੋ। ਤੇ ਨੰਬਰ ਆਪਾਂ ਬਾਈਆਂ ਦਾ ਸਕਰੀਨ ਤੇ ਜ਼ਰੂਰ ਲਾ ਦਿੰਦੇ ਆ, ਤੇ ਨੰਬਰ ਤੁਹਾਡਾ ਵੀਰੇ ਸਕਰੀਨ ਤੇ ਲਾ ਦਿੰਦੇ ਆ। ਤੇ ਮੰਨ ਕੇ ਚਲੋ ਵੀ ਜਿੰਨਾ ਚਾਹੀਦਾ ਓਨਾ ਕਰ ਦੋਗੇ?
ਹਾਂਜੀ ਹਾਂਜੀ, ਉਹਨਾਂ
2 ਕਿਲੋ, 3 ਕਿਲੋ, 10 ਕਿਲੋ, 20 ਹਨਾ। ਜਿਹੜੇ ਨੇ ਵੱਧ ਲੈਣਾ, ਮੰਨ ਕੇ ਚਲੋ ਵੀ ਕਿਸੇ ਵੀਰ ਦੇ ਵਿਆਹ ਦਾ ਪ੍ਰੋਗਰਾਮ ਹੋਊ, ਵੀਰਾਂ ਨੂੰ 5-4 ਦਿਨ ਪਹਿਲਾਂ ਦੱਸ ਸਕਦੇ ਹੋ। ਤੇ ਵੱਧ ਜਾਣਕਾਰੀ ਤੁਸੀਂ ਮਾਲਕਾਂ ਨਾਲ ਲੈ ਲਿਓ, ਆਪਾਂ ਨੰਬਰ ਸਕਰੀਨ ਤੇ ਲਾ ਦਾਂਗੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ।